ਨਮਸਕਾਰ ਜੀ, ਮੈਂ ਪੱਤਰਕਾਰ ਅਵਤਾਰ ਲਾਲ, UPI ਸੰਦੇਸ਼, ਜ਼ਿਲ੍ਹਾ ਕਪੂਰਥਲਾ। ਅੱਜ ਅਸੀਂ ਪਹੁੰਚੇ ਹਾਂ ਪਿੰਡ ਦੌਲੋ ਨੰਗਲ, ਜ਼ਿਲ੍ਹਾ ਅੰਮ੍ਰਿਤਸਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਇੱਥੇ ਪਹੁੰਚਣ 'ਤੇ। ਮੈਂ ਨਰਿੰਦਰ ਸਿੰਘ, ਪੰਚਾਇਤ ਸੈਕਟਰੀ ਹਾਂ, ਬਤੌਰ ਢਿਲਵਾਂ ਡਿਊਟੀ ਕਰ ਰਿਹਾ ਅਤੇ ਮੇਰੇ ਵਾਈਫ ਜਿਹੜੇ ਆ ਰਾਜਵੀਰ ਕੌਰ ਜੀ, ਉਹ ਸਰਪੰਚ ਨੇ। ਹੁਣ ਸਰਪੰਚ ਦੀ ਜਿਹੜੀ ਆ ਟਰਮ ਖਤਮ ਹੋ ਚੁੱਕੀ ਆ।
ਤੇ ਸੈਕਟਰੀ ਸਾਹਿਬ, ਤੁਹਾਡੀ ਟਰਮ ਦੇ ਦਰਮਿਆਨ ਕਿਹੜੇ ਕਿਹੜੇ ਕੰਮ ਜਿਹੜੇ ਤੁਸੀਂ ਕਰਵਾਏ ਨੇ?
ਦੇਖੋ ਜੀ, ਮੇਨ ਤਾਂ ਸਾਡੀ ਪੰਚਾਇਤ ਦੀ ਸਾਰਿਆਂ ਦੀ, ਸਰਪੰਚ ਸਾਹਿਬ ਦੀ ਜਿਹੜੀ ਸੋਚ ਸੀਗੀ, ਮਤਲਬ ਉਹ ਇਹੀ ਕਿ ਵੀ ਪਿੰਡ ਦੇ ਵਿੱਚ ਜਿਹੜਾ ਗੰਦੇ ਪਾਣੀ ਦਾ ਜਿਹੜਾ ਨਿਕਾਸ ਆ ਨਾ, ਉਹਨੂੰ ਸਹੀ ਤਰੀਕੇ ਨਾਲ ਜਿਹੜਾ ਵਾ ਉਹਦਾ ਹੱਲ ਕੀਤਾ ਜਾਵੇ। ਉਹ ਕਾਫੀ ਲੰਮੇ ਸਮੇਂ ਤੋਂ ਜਦੋਂ ਦੀਆਂ ਪੰਚਾਇਤਾਂ ਹੋਂਦ 'ਚ ਆਈਆਂ, ਨਾਲੀਆਂ, ਪਾਣੀ ਬਾਹਰ ਰਹਿਣਾ ਅਤੇ ਗੰਦ ਬੜਾ ਹੁੰਦਾ ਸੀਗਾ, ਮੱਛਰ, ਅਤੇ ਉਹਨੂੰ ਵੇਖਦਿਆਂ ਫਿਰ ਸਾਰਾ ਅਸੀਂ ਜਿਹੜਾ ਵਾ ਇਹ ਸੀਵਰੇਜ ਦਾ ਪਲਾਨ ਕੀਤਾ ਵੀ ਆਪਾਂ ਕਿਉਂ ਨਾ ਪਿੰਡ ਦੇ ਵਿੱਚ ਜਿਹੜਾ ਵਾ ਇੱਕ ਸੁਚੱਜੇ ਢੰਗ ਦੇ ਨਾਲ ਸੀਵਰੇਜ ਪਾਈਏ, ਅਤੇ ਜਿਹਦੇ 'ਚ ਸਾਰੀ ਪੰਚਾਇਤ ਨੇ, ਸਾਰੇ ਲੋਕਾਂ ਨੇ ਸਹਿਯੋਗ ਕੀਤਾ ਅਤੇ ਅਸੀਂ ਇਹ ਜਿਹੜਾ ਸੀਵਰੇਜ ਆ, ਪਿੰਡ ਤੋਂ ਕੋਈ ਕਿਲੋਮੀਟਰ ਬਾਹਰ ਸਾਡੀ ਪੰਚਾਇਤ ਦੀ ਜ਼ਮੀਨ ਆ, ਉੱਥੇ ਅਸੀਂ ਜਾ ਕੇ ਇਹਦਾ ਜਿਹੜਾ ਪਲੇਟ ਕੀਤਾ, ਸਾਰਾ ਜਿਹੜਾ ਗੰਦੇ ਪਾਣੀ ਦਾ ਨਿਕਾਸ ਆ ਉੱਥੇ ਕਰਿਆ ਅਤੇ ਉੱਥੋਂ ਗਾੜੀ ਡਰੇਨ ਆ, ਡਰੇਨ ਦੇ ਵਿੱਚ ਜਿਹੜਾ ਉਹ ਅਗਾਂਹ ਨਿਕਲ ਜਾਂਦਾ ਅੱਗੇ। ਅਤੇ ਤਕਰੀਬਨ ਸਾਰੇ ਪਿੰਡ ਦੇ ਵਿੱਚ ਜਿਹੜਾ ਸੀਵਰੇਜ ਪਿਆ, 1 ਫੁੱਟ ਦਾ ਸੀਵਰੇਜ ਮੇਨ ਫਿਰਨੀ ਦੇ ਵਿੱਚ ਸਾਰੇ ਅਸੀਂ ਘੁਮਾਇਆ 12 ਇੰਚੀ ਦਾ, ਅਤੇ ਬਾਹਰ ਪਿੰਡ ਤੋਂ ਜਿਹੜਾ ਲੈ ਕੇ ਗਏ ਉਹ 2 ਫੁੱਟ ਦਾ ਸੀਵਰੇਜ ਪਾਇਆ। ਅਤੇ ਤਕਰੀਬਨ ਦੋ ਕੁ ਗਲੀਆਂ ਰਹਿ ਗਈਆਂ ਜਿਹੜੀਆਂ ਮਤਲਬ ਬਣਨ ਵਾਲੀਆਂ ਵਾ, ਉਹਨਾਂ ਦਾ ਵੀ ਪਾਣੀ ਸੀਵਰੇਜ 'ਚ ਹੀ ਪੈਣ ਡਿਆ, ਪਰ ਉਹਨਾਂ ਦੇ ਵਿੱਚ ਰਹਿ ਗਿਆ ਥੋੜ੍ਹਾ ਜਿਹਾ ਕੰਮ, ਕਿਉਂਕਿ ਟਾਈਮ ਪੂਰਾ ਹੋਣ ਕਰਕੇ, ਇੱਕ ਫੰਡਾਂ ਦੀ ਘਾਟ ਕਰਕੇ, ਤੁਹਾਨੂੰ ਪਤਾ ਸੀਵਰੇਜ ਦੇ ਕੰਮ ਦੇ ਵਿੱਚ ਪੈਸਾ ਬਹੁਤ ਲੱਗਦਾ। ਅਤੇ ਅਸੀਂ ਤਕਰੀਬਨ ਸਾਰੀਆਂ ਜਿਹੜੀ ਗਲੀ 'ਚ ਵੀ ਪਾਇਆ ਸੀਵਰੇਜ, ਉਹ ਸੀਵਰੇਜ ਪਾ ਕੇ ਨਾਲ ਹੀ ਉਹਨੂੰ ਕੰਪਲੀਟ ਕੀਤਾ, ਇੰਟਰਲੋਕ ਨਾਲ ਜਿੱਥੇ ਕੰਕਰੀਟ ਦੀ ਲੋੜ ਆ ਉੱਥੇ ਕੰਕਰੀਟ ਪਾਈ ਆ, ਅਤੇ ਤਕਰੀਬਨ ਸਾਰਾ ਕੰਮ ਜਿਹੜਾ ਮਤਲਬ ਇਹ ਹੋ ਗਿਆ। ਜਿਹੜਾ ਪਿੰਡਾਂ ਅੱਗੇ ਛੱਪੜਾਂ ਦੇ ਵਿੱਚ ਪਾਣੀ ਜਾਂਦਾ ਸੀ, ਉਹ ਛੱਪੜਾਂ 'ਚੋਂ ਬੰਦ ਕਰ ਦਿੱਤਾ, ਉਹ ਸਿੱਧਾ ਜਿਹੜਾ ਪਾਣੀ ਆ ਸੀਵਰੇਜ 'ਚ ਪਾ ਕੇ ਅਸੀਂ ਬਾਹਰ ਲੈ ਗਏ ਪਿੰਡ ਤੋਂ।
ਤੇ ਪਿੰਡ ਦੇ ਸਕੂਲ ਵਗੈਰਾ ਦਾ ਵੀ ਕੁਛ ਕਰਵਾਇਆ ਕੰਮ?
ਹਾਂਜੀ, ਆਹ ਸਕੂਲ ਆ ਬਿਲਕੁਲ ਸਾਡੇ ਘਰ ਦੇ ਕੋਲ ਹੀ, ਮਿਡਲ ਸਕੂਲ ਆ। ਇਹਦਾ ਅਸੀਂ ਕੀ ਕੀਤਾ ਸੀ, ਜਿਹੜੀਆਂ ਗਲੀਆਂ ਜਿੱਦਾਂ ਇੰਟਰਲੋਕ ਲਾਈ ਜਿੰਨਾ ਗਲੀਆਂ 'ਚ, ਉਹ ਅਸੀਂ ਇੱਟ ਜਿਹੜੀ ਆ ਇਹਦੀ ਉਹਨੂੰ ਸਟਾਕ 'ਚ ਲੈ ਕੇ ਪੁਰਾਣੀ ਇੱਟ ਨੂੰ ਬਿਨਾਂ ਪੈਸਿਆਂ ਤੋਂ ਨਰੇਗਾ ਦੀ ਮਤਲਬ ਲੇਬਰ ਲਾ ਕੇ ਅਤੇ ਅਸੀਂ ਸਾਰਾ ਜਿਹੜਾ ਸਕੂਲ ਆ ਪੱਕਾ ਕਰ ਦਿੱਤਾ। ਮਿੱਟੀ ਪੰਚਾਇਤ ਵੱਲੋਂ ਪਵਾਤੀ। ਬਹੁਤ ਕਾਫੀ ਨੀਵਾਂ ਸਕੂਲ ਸੀਗਾ, ਪਾਣੀ ਖੜ੍ਹਾ ਹੁੰਦਾ ਸੀਗਾ। ਉਹਦੀਆਂ ਵੀਡੀਓ ਆ ਸਾਰੀਆਂ ਟੀਚਰਾਂ ਕੋਲ ਵੀ ਹੈਗੀਆਂ, ਉਹਨਾਂ ਨੇ ਦਿੱਤਾ ਅਤੇ ਉਹਨਾਂ ਨੇ ਵੀ ਬੜਾ ਸਹਿਯੋਗ ਕੀਤਾ ਸਾਡਾ ਨਾਲ। ਅਤੇ ਅਸੀਂ ਉਹ ਸਾਰਾ ਜਿਹੜਾ ਸਕੂਲ ਆ ਉਹਨੂੰ ਪੇਂਟ ਵੀ ਕਰਾ ਕੇ ਦਿੱਤਾ, ਬਾਹਰ ਉਹਦੇ ਫੁੱਟਪਾਥ ਬਣਾ ਕੇ ਸਕੂਲ ਦੀ ਐਂਟਰੀ 'ਤੇ ਦੋਵਾਂ ਪਾਸੇ ਅਤੇ ਬੂਟੇ ਬਾਟੇ ਲਾ ਕੇ ਵਧੀਆ ਇਹਨਾਂ ਨੂੰ ਕੰਮ ਕਰਕੇ ਦਿੱਤਾ ਸਕੂਲ ਨੂੰ। ਉੱਧਰ ਪ੍ਰਾਇਮਰੀ ਸਕੂਲ 'ਚ ਵੀ ਉਹਨਾਂ ਨੂੰ ਇੱਕ ਕਮਰਾ ਬਣਾ ਕੇ ਦਿੱਤਾ। ਉੱਦਾਂ ਵੀ ਜਿੰਨਾ ਕੋਈ ਸਹਿਯੋਗ ਹੋਵੇ ਕੋਲੋਂ ਵੀ ਉਹ ਸਕੂਲ ਦਾ ਮਦਦ ਕਰੀਦਾ। ਮੇਰੇ ਫਾਦਰ ਸਾਹਿਬ DSP retire ਹੋਏ ਆ ਅਤੇ ਉਹਨਾਂ ਕੋਲ ਵੀ ਮੈਂ ਕੁਛ ਨਾ ਕੁਛ ਇੱਦਾਂ ਮਤਲਬ ਸਕੂਲ ਵਾਸਤੇ ਕੋਈ ਦਾਨ ਪੁੰਨ ਕਰਵਾਉਂਦਾ ਰਹਿੰਦਾ। ਹਾਂਜੀ।
ਤੇ ਜਿਵੇਂ ਮੈਂ ਕਹਿਣਾ ਚਾਹਾਂਗਾ ਕਿ ਸਾਡੇ ਕਿਸਾਨ ਵੀਰ ਹੈ, ਕਿਸਾਨ ਵੀਰ ਅਕਸਰ ਸੰਘਰਸ਼ ਕਰ ਰਹੇ ਆ, ਕਦੇ ਨਾ ਕਦੇ ਕੋਈ ਨਾ ਕਿਸੇ ਪ੍ਰਕਾਰ ਦੀ ਉਹਨਾਂ ਦੀ ਸੰਘਰਸ਼ ਦੀ ਕਿਤੇ ਨਾ ਕਿਤੇ ਸਾਨੂੰ ਦੇਖਣ ਨੂੰ ਮਿਲਦਾ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਵੇਖੋ ਜੀ, ਤੁਹਾਨੂੰ ਪਤਾ ਸੰਘਰਸ਼ ਪਿਛਲੇ ਸਮੇਂ 'ਚ ਵੀ ਦਿੱਲੀ ਜਿਹੜਾ ਵਾ ਕਾਫੀ ਲੰਮਾ ਸਮਾਂ ਚੱਲਿਆ ਸੀਗਾ ਅਤੇ ਉਦੋਂ ਸੈਂਟਰ ਸਰਕਾਰ ਨੇ ਸਾਰੀਆਂ ਜਿਹੜੀਆਂ ਉਹਨਾਂ ਦੀਆਂ ਮੰਗਾਂ ਸੀ, ਜਿਹੜੀਆਂ ਜਾਇਜ਼ ਮੰਗਾਂ ਸੀ MSP ਨੂੰ ਲੈ ਕੇ ਜਾਂ ਹੋਰ ਜਿਹੜੇ ਖੇਤੀ ਕਾਨੂੰਨ ਬਣਾਏ ਸੀਗੇ ਉਹਨਾਂ ਨੇ, ਉਹਨਾਂ ਦੇ ਉੱਤੇ ਮਤਲਬ ਉਹਨਾਂ ਨੇ ਉਦੋਂ ਉਹਨਾਂ ਨੂੰ ਕਿਹਾ ਵੀ ਅਸੀਂ ਇਹ ਜਿਹੜੇ ਕਾਨੂੰਨ ਆ ਇਹ ਵਾਪਸ ਲੈਂਦੇ ਹਾਂ, ਜਿਹਦੇ ਨਾਲ ਜਿਹੜਾ ਕਿਸਾਨ ਦਾ ਕੋਈ ਨੁਕਸਾਨ ਨਹੀਂ ਹੋਊਗਾ। ਉਹ ਪਰ ਫਿਰ ਕਿਤੇ ਨਾ ਕਿਤੇ ਉਹਨਾਂ ਨੂੰ ਉਦੋਂ ਭਰੋਸੇ 'ਚ ਲੈ ਲਿਆ ਗਿਆ, ਪਰ ਅੱਜ ਫਿਰ ਉਹਨਾਂ ਨੂੰ ਦੁਬਾਰਾ ਉਹੀ ਮੰਗਾਂ ਵਾਸਤੇ ਫਿਰ ਅੱਜ ਸ਼ੰਭੂ ਬੈਰੀਅਰ 'ਤੇ ਜਾਂ ਉੱਥੇ ਰਾਮਲੀਲਾ ਮੈਦਾਨ ਦੇ ਵਿੱਚ ਜਾ ਕੇ ਫਿਰ ਉਹਨਾਂ ਨੇ ਮਹਾਂ ਪੰਚਾਇਤ ਕੀਤੀ ਆ ਕਿਸਾਨਾਂ ਨੇ। ਅਤੇ ਉਹ ਗੱਲ ਵੈਸੇ ਸਰਕਾਰਾਂ ਨੂੰ ਇਹ ਆ ਵੀ ਸੁਣਨੀ ਚਾਹੀਦੀ ਆ ਕਿਸਾਨ ਦੀ, ਮਤਲਬ ਸਮੁੱਚੇ ਇੱਕ ਪੰਜਾਬ ਦੇ ਕਿਸਾਨ ਦੀ ਗੱਲ ਨਹੀਂ ਗੀ, ਇਹ ਤਾਂ ਸਮੁੱਚੇ ਭਾਰਤ ਦੇ ਕਿਸਾਨਾਂ ਦੀ ਗੱਲ ਆ ਅਤੇ ਇਹਦੇ ਵਾਸਤੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਜ਼ਰੂਰ।
ਜਿਵੇਂ ਤੁਸੀਂ ਆਪਣੇ ਪਿੰਡਾਂ ਦੇ ਕੰਮ ਕਰਵਾਏ ਨੇ ਤੇ ਬਤੌਰ ਸੈਕਟਰੀ ਤੁਸੀਂ ਉਹ ਹੋਰ ਵੀ ਬਹੁਤ ਸਾਰੇ ਸਰਪੰਚਾਂ ਦੇ ਨਾਲ ਟਾਈ ਅਪ ਆ ਤੁਹਾਡਾ, ਤੇ ਬਾਕੀ ਦੇ ਪਿੰਡਾਂ ਬਾਰੇ ਵੀ ਕੁਛ ਕਹਿਣਾ ਚਾਹੋਗੇ ਜਿਹੜੇ ਤੁਹਾਡੇ ਟਰਮ ਦੇ ਤਹਿਤ ਕੁਛ ਕੰਮ ਹੋਏ ਆ?
ਮਤਲਬ ਵੇਖੋ ਜੀ, ਅਸੀਂ ਤਾਂ ਮੇਰੀ ਡਿਊਟੀ ਢਿਲਵਾਂ ਵਾ ਅਤੇ ਪਿਛਲੀ ਵਾਰ ਕਾਫੀ ਮਤਲਬ ਸਰਪੰਚਾਂ ਨੇ ਤਕਰੀਬਨ ਪਿੰਡਾਂ 'ਚ ਜਿਹੜਾ ਵਾ ਉਹ ਕਾਫੀ ਮਤਲਬ ਜਿਹੜਾ ਵਾ ਵਿਕਾਸ ਹੋਇਆ ਵਾ। ਸੈਂਟਰ ਗੌਰਮੈਂਟ ਦੀ ਬਹੁਤ ਜਿਹੜਾ 15ਵਾਂ ਵਿੱਤ ਕਮਿਸ਼ਨ ਆ, 14ਵਾਂ ਫਾਈਨਾਂਸ ਕਮਿਸ਼ਨ ਆ, ਇਹਦੀ ਗ੍ਰਾਂਟ ਬਹੁਤ ਸਾਨੂੰ ਮਿਲੀ ਆ। ਜਿਹੜੇ ਪੰਜਾਬ ਸਰਕਾਰ ਨੇ ਜਿਹੜੇ ਪੈਸੇ ਦੇਣੇ ਉਹ ਤਾਂ ਚਲੋ ਹੈਗੇ ਹੀ, ਬਾਕੀ ਸਾਨੂੰ ਸੈਂਟਰ ਤੋਂ ਬਹੁਤ ਪੈਸਾ ਆਇਆ, ਉਹਦਾ ਕਰਕੇ ਜਿਹੜਾ ਵਾ ਮਤਲਬ ਹਰ ਪਿੰਡ ਦਾ ਜਿਹੜਾ ਵਾ ਬਹੁਤ ਵਿਕਾਸ ਹੋਇਆ। ਇਕੱਲਾ ਚਲੋ ਅਸੀਂ ਤਾਂ ਇੱਕ ਸੀਵਰੇਜ ਨੂੰ ਲਿਆ, ਨਵੀਂ ਲਿਆ ਵੀ ਅਸੀਂ ਸੀਵਰੇਜ ਪਾਉਣਾ, ਬਾਕੀ ਵੀ ਪਿੰਡਾਂ 'ਚ ਕਾਫੀ ਵਿਕਾਸ ਹੋਇਆ।
ਸੈਕਟਰੀ ਸਾਹਿਬ, ਆਉਣ ਵਾਲੇ ਸਮੇਂ ਦੇ ਵਿੱਚ ਜੇ ਤੁਹਾਨੂੰ ਸੇਵਾ ਦਾ ਮੌਕਾ ਮਿਲਦਾ ਤੇ ਜਿਹੜੇ ਪੈਂਡਿੰਗ ਰਹਿ ਚੁੱਕੇ ਕੰਮ ਉਹਨਾਂ ਬਾਰੇ ਕੁਛ ਦੱਸੋ।
ਮੈਂ ਤਾਂ ਇੱਕ ਨਾ ਜੀ, ਮੈਂ ਇੱਕ ਦਿਨ ਪਿੰਡ ਦੇ ਵਿੱਚ ਵੀ ਇੱਥੇ ਮਤਲਬ ਇਕੱਤਰਤਾ ਹੋਈ, ਕਾਫੀ ਸਿਆਣੇ ਬੰਦੇ ਬੈਠੇ ਸੀਗੇ ਤੇ ਮੈਂ ਉਹਨਾਂ ਨੂੰ ਕਿਹਾ ਵੀ ਆਪਾਂ ਪਿੰਡ ਤੌਰ 'ਤੇ ਮਤਲਬ ਕੋਈ ਵੀ ਪਾਰਟੀ ਤੋਂ ਉੱਪਰ ਉੱਠ ਕੇ ਆਪਾਂ ਪਿੰਡ ਦੇ ਵਿਕਾਸ ਵਾਸਤੇ ਮਤਲਬ ਬੰਦੇ ਚੁਣੀਏ ਕੋਈ ਵੀ। ਆਪਾਂ ਨੌ ਸਾਡੇ ਮੈਂਬਰ ਬਣਦੇ ਜੀ, ਇੱਕ 10ਵਾਂ ਸਰਪੰਚ ਆ। ਮੈਂ ਕਿਹਾ ਸਾਰਾ ਸਮੁੱਚਾ ਪਿੰਡ ਇਕੱਠਾ ਹੋ ਕੇ ਜਿਹੜਾ ਆਪਾਂ ਨੂੰ ਯੋਗ ਵਿਅਕਤੀ ਲੱਗਦਾ, ਉਹਦੇ ਕੋਲ ਆਪਾਂ ਪੁੱਛੀਏ। ਜਿੱਦਾਂ ਸਰਕਾਰਾਂ ਦੱਸਦੀਆਂ ਵੀ ਅਸੀਂ 5 ਸਾਲਾਂ 'ਚ ਆਹ ਕੰਮ ਕਰਾਂਗੇ, ਤੇ ਆਪਾਂ ਉਹਨਾਂ ਨੂੰ ਪੁੱਛੀਏ ਵੀ ਤੁਸੀਂ ਅਗਾਂਹ ਪਿੰਡ ਦੇ ਵਿੱਚ ਕੀ ਕਰ ਸਕਦੇ ਹੋ, ਕੀ ਕਰੋਗੇ, ਜੇ ਤੁਹਾਨੂੰ ਸਰਪੰਚ ਬਣਾਉਂਦੇ ਆ ਤੇ ਕੀ ਕਰੋਗੇ? ਮਤਲਬ ਮੈਂ ਤੇ ਆਪ ਹੀ ਚਾਹੁੰਦਾ ਵੀ ਸਗੋਂ ਇਹ ਸਵਾਲ ਕਰਕੇ ਜਿਹੜਾ ਵੀ ਯੋਗ ਆ ਉਹਨੂੰ ਮਤਲਬ ਪੁੱਛਿਆ ਜਾਵੇ ਕਿ ਉਹ ਕੀ ਕਰ ਸਕਦਾ। ਹੁਣ ਸਾਡੇ ਦਿਮਾਗ 'ਚ ਹੈਗੀ ਆ ਗੱਲ ਵੀ ਅਸੀਂ ਕੀ ਕਰਨਾ। ਇੱਕ ਤੇ ਸਭ ਤੋਂ ਜਿਹੜਾ ਮੀਂਹ ਦਾ ਪਾਣੀ ਆ, ਉਹਨੂੰ ਸਾਂਭਣ ਦੀ ਗੱਲ ਆ। ਮੇਰੇ ਮਨ 'ਚ ਆ ਵੀ ਮੈਂ ਜੇ ਪਰਮਾਤਮਾ ਅਗਾਂਹ ਮੌਕਾ ਦੇਊਗਾ ਕੋਈ, ਤੇ ਉਹਨੂੰ ਮੀਂਹ ਦੇ ਪਾਣੀ ਨੂੰ ਸਾਂਭਣਾ, ਜਿੰਨਾ ਵੀ ਵਿਅਰਥ ਜਾ ਰਿਹਾ ਉਹਦਾ ਬੋਰ ਕਰਾ ਕੇ ਉਹਦਾ ਸਿਸਟਮ ਜੋ ਸਰਕਾਰ ਦੀ ਰੂਲਿੰਗ ਹੈਗੀ ਆ, ਉਹਦੇ ਤਹਿਤ ਉਹਨੂੰ ਇਕੱਠਾ ਕਰਕੇ ਤੇ ਉਹਨੂੰ ਸਾਂਭਾਂਗੇ ਪਾਣੀ ਨੂੰ। ਇੱਕ ਦੋ ਪਾਰਕਾਂ ਬਣਾਉਣੀਆਂ ਵਾ, ਉਹ ਬਣਾਵਾਂਗੇ। ਉਹ ਮੇਰਾ ਜਿਹੜੀ ਖਾਹਿਸ਼ ਸੀਗੀ ਸਾਡੀ ਪੰਚਾਇਤ ਦੀ, ਉਹ ਰਹਿ ਗਈ ਆ, ਕਿਉਂਕਿ ਹੋਰ ਆ ਸੀਵਰੇਜ ਦਾ ਕੰਮ ਸੀਗਾ, ਹੋਰ ਬੜੇ ਕੰਮ ਸੀਗੇ ਜਿਨ੍ਹਾਂ ਦਾ ਕਰਕੇ ਮਤਲਬ ਇਹ ਕੰਮ ਰਹਿ ਗਿਆ। ਉਹ ਅਗਾਂਹ ਜੇ ਪਰਮਾਤਮਾ ਨੇ ਮੌਕਾ ਦਿੱਤਾ ਤੇ ਫਿਰ ਇਹ ਜਿਹੜੇ ਕੰਮ ਆ ਜ਼ਰੂਰ ਕਰਾਂਗੇ।
ਪਿੰਡ ਦੋਲੋ ਨੰਗਲ ਦੇ ਸਰਪੰਚ ਸਾਹਿਬ ਦੀ ਕਾਰਜਕਾਰੀ ਦੇ ਦਰਮਿਆਨ ਅਸੀਂ ਸਕੂਲ ਦੇ ਵਿੱਚ ਪਹੁੰਚੇ ਹਾਂ ਤੇ ਸਕੂਲ ਦੇ ਵਿੱਚ ਕਾਫੀ ਮਤਲਬ ਸੁਚੱਜੇ ਢੰਗ ਦੇ ਨਾਲ ਕੰਮ ਕਰਾਏ ਗਏ ਆ ਤੇ ਇੱਕ ਬਹੁਤ ਹੀ ਵਧੀਆ ਪਾਰਕ ਵੀ ਬਣਾਈ ਹੈ ਸਕੂਲ ਦੇ ਅੰਦਰ। ਸੀਵਰੇਜ ਜਾਂ ਪਾਣੀ ਦਾ ਟੈਂਕੀ ਵਗੈਰਾ ਕਾਫੀ ਕੁਛ ਉਹਨਾਂ ਨੇ ਦੱਸਿਆ ਤੇ ਉਹ ਵਧੀਆ ਢੰਗ ਦੇ ਨਾਲ ਉਹਨਾਂ ਨੇ ਕੰਮ ਕਰਵਾਏ ਆਪਣੀ ਕਾਰਜਕਾਰੀ ਦੇ ਦਰਮਿਆਨ।